ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਆ, ਮੈਂ ਉਹਨਾਂ ਨੂੰ ਵੀ ਸਿਜਦਾ ਕਰਦਾ। ਔਰ ਜਿਹੜੇ ਅੱਜ ਵੀ ਜਿਹੜੇ ਸਰਹੱਦਾਂ ਦੇ ਉੱਤੇ ਸਾਡੀ ਰਾਖੀ ਕਰ ਰਹੇ ਆ, ਜਾਂ ਪੰਜਾਬ ਪੁਲਿਸ ਫੋਰਸ ਦੇ ਬੰਦੇ ਵੀ ਜਾਂ ਬਾਰਡਰ ਸਿਕਿਉਰਿਟੀ ਫੋਰਸ ਦੇ ਬੰਦੇ ਜਿਹੜੇ ਅੱਜ ਵੀ ਉਸ ਆਜ਼ਾਦੀ ਨੂੰ ਕਾਇਮ ਰੱਖਣ ਲਈ ਕੁਰਬਾਨੀਆਂ ਦੇ ਰਹੇ, ਮੈਂ ਉਹਨਾਂ ਨੂੰ ਵੀ ਸਿਜਦਾ ਕਰਦਾ। ਔਰ ਇਹ ਮੌਕਾ ਹੈ ਕਿ ਅਸੀਂ ਡੈਡੀਕੇਟ ਕਰੀਏ ਕਿ ਜੋ ਉਹਨਾਂ ਦੇ ਸੁਪਨਿਆਂ ਦਾ ਭਾਰਤ ਸੀ, ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ ਕਿ ਰੰਗਲਾ ਪੰਜਾਬ ਆਪਾਂ ਬਣਾਉਣਾ, ਖੁਸ਼ੀਆਂ ਖੇੜੇ ਜਿੱਥੇ ਹੋਣ, ਜਿੱਥੇ ਰੁਜ਼ਗਾਰ ਹੋਵੇ, ਚੰਗੀਆਂ ਸਿਹਤ ਸਹੂਲਤਾਂ, ਸਿੱਖਿਆ ਹੋਵੇ, ਉਹੋ ਜਿਹਾ ਜਿਹੜਾ ਸ਼ਹੀਦਾਂ ਦੇ ਸੁਪਨਿਆਂ ਦਾ ਪੰਜਾਬ ਬਣਾਉਣ ਲਈ, ਰੰਗਲਾ ਪੰਜਾਬ ਬਣਾਉਣ ਲਈ ਅਸੀਂ ਵਚਨਬੱਧ ਹਾਂ। ਔਰ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਇਹ ਲੋਕਾਂ ਪ੍ਰਤੀ ਜਿਹੜੀ ਹੈਗੀ ਆ ਪੂਰੀ ਤਰ੍ਹਾਂ ਸਮਰਪਿਤ ਹੈ। ਅਸੀਂ ਪੰਜਾਬ ਨੂੰ ਜਿਹੜਾ ਹੈਗਾ ਮੁੜ ਕੇ ਜਿਹੜਾ ਹੈਗਾ ਉਹ ਬਿਲਕੁਲ ਰੰਗਲਾ ਪੰਜਾਬ ਬਣਾਉਣ ਲਈ ਦਿਨ ਰਾਤ ਮਿਹਨਤ ਕਰਾਂਗੇ।
ਸਰ, 76ਵੇਂ ਗਣਤੰਤਰ ਦਿਵਸ ਤੇ ਸਭ ਤੋਂ ਵੱਡੀ ਜਿਹੜੀ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਸਿਹਤ ਕਾਮੀ ਡਾਕਟਰਾਂ ਦੀਆਂ ਸੈਲਰੀਆਂ ਜਿਹੜੀਆਂ ਹੈਗੀਆਂ ਨੇ, ਉਹ ਬਹੁਤ ਜ਼ਿਆਦਾ ਵਧਾ ਦਿੱਤੀਆਂ, ਪਰ ਕਿਤੇ ਨਾ ਕਿਤੇ ਹਲੇ ਡਾਕਟਰਾਂ ਦੀ ਕਮੀ ਬਹੁਤ ਜ਼ਿਆਦਾ।
ਹਾਂਜੀ, ਉਹਦੀ ਤੁਹਾਨੂੰ ਪਤਾ ਹੈਗਾ, ਉਹਦੀ ਰਿਕਰੂਟਮੈਂਟ ਵੀ ਕਰ ਰਹੇ ਹਾਂ ਜੀ ਅਸੀਂ। ਉਹਨਾਂ ਨੂੰ ਇਸੇ ਕਰਕੇ ਜਿਹੜਾ ਉਹਨਾਂ ਨੂੰ ਇਨਸੈਂਟਿਵ ਦਿੱਤਾ ਗਿਆ, ਸਪੈਸ਼ਲ ਇਨਸੈਂਟਿਵ ਡਾਕਟਰ ਨੂੰ ਇਸ ਕਰਕੇ ਦਿੱਤਾ ਗਿਆ ਕਿ ਡਾਕਟਰ ਸਰਵਿਸ 'ਚ ਆਉਂਦੇ ਘੱਟ ਹੈ ਤੇ ਰਹਿੰਦੇ ਘੱਟ ਹੈ। 400 ਡਾਕਟਰਾਂ ਦੀ ਭਰਤੀ ਹੈ, ਜਿਹਦੇ ਵਿੱਚੋਂ 250 ਜੁਆਇਨ ਕਰ ਗਏ ਆ, ਬਾਕੀ ਕੁਛ ਨੇ ਐਕਸਟੈਂਸ਼ਨ ਲਈ ਆ। ਤੇ ਸਾਡੀ ਅਗਲੀ ਜਿਹੜੀ ਹੈਗੀ ਆ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਤੋਂ ਵੀ ਜ਼ਿਆਦਾ 700-800 ਡਾਕਟਰ ਹੋਰ ਜਿਹੜੇ ਹੈਗੇ ਆ। ਇਹ ਪਿਛਲੀ ਜਿਹੜੀ ਕਮੀ ਹੈ ਨਾ, ਬਹੁਤ ਲੰਬੇ ਸਮੇਂ ਤੋਂ ਚੱਲੀ ਜਾਂਦੀ ਹੈ ਜੀ। ਤੇ ਹੁਣ ਅਸੀਂ ਰੈਗੂਲਰ ਹਰ ਸਾਲ ਰਿਕਰੂਟਮੈਂਟ ਕਰਾਂਗੇ, ਜਿਸ ਤਰ੍ਹਾਂ ਪੁਲਿਸ ਹੋ ਰਹੀ ਹੈ, ਡਾਕਟਰਾਂ ਦੀ ਵੀ, ਟੀਚਰਸ ਦੀ ਵੀ। ਐਕਚੁਅਲੀ ਇਹ ਲਗਾਤਾਰ ਹੋਣੀ ਚਾਹੀਦੀ ਹੈ, ਕਿਉਂਕਿ ਹਰ ਸਾਲ ਡਾਕਟਰ ਪੀਜੀ ਕਰਨ ਜਾਂਦੇ ਆ, ਕੋਈ ਰਿਜ਼ਾਈਨ ਕਰ ਜਾਂਦਾ, ਕੋਈ ਡੈਪੂਟੇਸ਼ਨ ਤੇ ਚਲਾ ਜਾਂਦਾ, ਤੇ ਇਹ ਜ਼ਰੂਰੀ ਆ ਕਿ ਹਰ ਸਾਲ ਉਹਨਾਂ ਦੀ ਰਿਕਰੂਟਮੈਂਟ ਹੋਵੇ। ਉਹ ਪ੍ਰੋਸੈਸ ਹੁਣ ਸ਼ੁਰੂ ਹੋ ਗਈ ਆ। ਹੁਣ ਅਸੀਂ ਜਿਹੜਾ ਹੈਗਾ ਨੂੰ ਬਹੁਤ ਜਲਦੀ ਜਿਹੜੀਆਂ ਸਿਹਤ ਸੇਵਾਵਾਂ ਹੈਗੀਆਂ, ਅਸੀਂ ਐਮਰਜੈਂਸੀ ਸਰਵਿਸਿਜ਼ ਦੇਣੀਆਂ ਸ਼ੁਰੂ ਕਰਤੀਆਂ ਜ਼ਿਲ੍ਹਾ ਹਸਪਤਾਲਾਂ 'ਚ। ਪਟਿਆਲੇ ਵਿੱਚ ਹੋ ਗਿਆ, ਮੋਹਾਲੀ ਵਿੱਚ ਹੋ ਗਿਆ, ਲੁਧਿਆਣਾ ਤਿਆਰ ਹੈ, ਉਸ ਤੋਂ ਬਾਅਦ ਜਲੰਧਰ ਤਿਆਰ ਹੈ। ਇੱਕ ਇੱਕ ਕਰਕੇ ਸਾਰੇ ਜ਼ਿਲ੍ਹਾ ਹਸਪਤਾਲਾਂ ਵਿੱਚ ਸਾਨੂੰ ਉਮੀਦ ਹੈ ਕਿ ਇਸ ਸਾਲ 'ਚ ਅਸੀਂ 24 ਘੰਟੇ ਦੀਆਂ ਜਿਹੜੀਆਂ ਹੈਗੀਆਂ ਲਾਈਫ ਸਪੋਰਟ ਸਿਸਟਮ ਦੇ ਨਾਲ ਐਮਰਜੈਂਸੀ ਸਰਵਿਸਿਜ਼ ਔਰ ਐਂਬੂਲੈਂਸ ਸਰਵਿਸਿਜ਼, ਹੋਰ ਵੀ ਬਹੁਤ ਸਾਰੇ ਜਿਹੜੇ ਕੰਮ ਕੀਤੇ ਜਾ ਰਹੇ ਆ। ਜਿਹੜੀ 100% ਅਵੇਲੇਬਿਲਟੀ ਆਫ ਡਰੱਗਸ, ਆਮ ਆਦਮੀ ਕਲੀਨਿਕ ਦਾ ਵਿੱਚ ਲੋਕਾਂ ਨੂੰ ਬਹੁਤ ਬੈਨੀਫਿਟ ਹੋਇਆ ਕਿ ਉੱਥੋਂ 2 ਕਰੋੜ 70 ਲੱਖ ਲੋਕਾਂ ਨੇ ਦਵਾਈ ਲਈ ਆ, ਜਿਹਦੇ ਚੋਂ ਤਕਰੀਬਨ ਤਕਰੀਬਨ ਜਿਹੜੇ ਹੈਗੇ ਆ ਉਹ ਮਤਲਬ 1 ਕਰੋੜ 10 15 ਕੁ ਲੱਖ ਦੇ ਕਰੀਬ ਜਿਹੜੇ ਹੈਗੇ ਆ, ਉਹ ਜਿਹੜੇ ਪੇਸ਼ੈਂਟ ਇੱਕ ਵਾਰੀ ਗਏ ਆ, ਬਾਕੀ ਉਹ ਜਿਹੜੇ ਬਾਰ-ਬਾਰ ਗਏ ਆ। ਤੇ ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਉਪਰਾਲੇ ਆ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਆ।
ਸਰ, ਜਿਸ ਤਰ੍ਹਾਂ ਤੁਸੀਂ ਆਮ ਆਦਮੀ ਪਾਰਟੀ ਕਲੀਨਿਕ ਦੀ ਗੱਲ ਕੀਤੀ, ਆਮ ਲੋਕਾਂ 'ਚ ਇੱਕ ਭਰਮ ਪੈਦਾ ਹੋ ਗਿਆ ਵੀ ਇਹਦਾ ਨਾਮ ਚੇਂਜ ਹੋ ਰਿਹਾ, ਪਤਾ ਨਹੀਂ ਅੱਗਾ ਆਮ ਆਦਮੀ ਪਾਰਟੀ ਕਲੀਨਿਕ।
ਨਹੀਂ, ਉਹਦੇ 'ਚ ਇਸ ਤਰ੍ਹਾਂ ਸੀਗਾ ਕਿ ਅਸੀਂ ਜਿਹੜੇ ਪੁਰਾਣਾ ਜਿਹੜੀਆਂ ਬਹੁਤ ਸਾਰੀਆਂ ਬਿਲਡਿੰਗਾਂ ਖਸਤਾ ਸੀ, ਉਹਦੇ 'ਚ ਜਿਹੜੇ ਤਾਂ ਸੁਵਿਧਾ ਕੇਂਦਰ ਵਿੱਚ ਸੀਗੇ ਜਾਂ ਜਿਹੜੇ ਡੀ ਨੋਵੋ ਅਸੀਂ ਨਵੇਂ ਬਣਾਏ ਆ, ਜਿਹਨੂੰ ਅਸੀਂ ਪੋਰਟਾ ਕੈਬਨ ਵੀ ਕਹਿੰਦੇ ਆ, ਉਹ ਉਹਨਾਂ ਦਾ ਨਾਂ ਇਸ ਤਰ੍ਹਾਂ ਹੀ ਰਹੇਗਾ। ਜਿਹੜੇ ਸੈਂਟਰ ਵਾਲੇ ਸੀ, ਉਹਨਾਂ ਨਾਲ ਡਿਸਪਿਊਟ ਚੱਲਦਾ ਸੀਗਾ, ਪਹਿਲਾਂ ਵੀ ਹੁੰਦਾ ਸੀ। ਪਹਿਲਾਂ ਵੀ ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਚਾਹੇ ਕੈਪਟਨ ਅਮਰਿੰਦਰ ਸਿੰਘ ਰਹੇ ਹੋਣ ਜਾਂ ਆਪਣੇ ਪ੍ਰਕਾਸ਼ ਸਿੰਘ ਬਾਦਲ ਜੀ ਰਹੇ ਹੋਣ, ਉਹਨਾਂ ਦੀਆਂ ਫੋਟੋ ਵੀ ਲੱਗਦੀਆਂ ਹੁੰਦੀਆਂ ਸੀ। ਉਹਨਾਂ ਨੇ ਮਤਲਬ ਅਨਨੈਸੈਸਰੀ ਸੀਗਾ ਉਹ, ਬਟ ਉਹ ਅਸੀਂ ਮਸਲਾ ਹੱਲ ਕਰ ਲਿਆ। ਉਹਨਾਂ ਨੇ ਕਿਹਾ ਸੀ ਆਯੁਸ਼ਮਾਨ ਆਰੋਗਿਆ ਮੰਦਰ ਕਰੋ। ਅਸੀਂ ਕਿਹਾ ਸੀ ਵੀ ਮੰਦਰ ਤੋਂ ਨਾ ਲੋਕ ਕਈ ਵਾਰੀ ਬੰਦਾ ਅੰਦਰ ਜਾਂਦਾ ਹੀ ਨਹੀਂ ਆ, ਵੀ ਇੱਥੇ ਤਾਂ ਪਹਿਲਾਂ ਪਹਿਲਾਂ ਹਸਪਤਾਲ ਹੁੰਦਾ ਸੀਗਾ, ਹੁਣ ਇੱਥੇ ਮੰਦਰ ਬਣ ਗਿਆ। ਤੇ ਉਹਨਾਂ ਨੇ ਸਾਡੀ ਗੱਲ ਮੰਨ ਲਈ ਹੈ ਜੀ, ਉਹਨੂੰ ਮੰਦਰ ਕੱਟ ਕੇ ਉਹਨਾਂ ਨੇ ਕੇਂਦਰ ਕਰਤਾ। ਅਸੀਂ ਉਹਨਾਂ ਦੀ ਗੱਲ ਮੰਨ ਲਈ, ਅਸੀਂ ਆਪਸ 'ਚ ਜਿਹੜਾ ਮਸਲੇ ਨੂੰ ਰਿਜ਼ੋਲਵ ਕਰ ਲਿਆ। ਹੁਣ ਸਾਡੀ ਫੰਡਿੰਗ ਸ਼ੁਰੂ ਹੋ ਗਈ ਆ ਤੇ ਅਸੀਂ 881 ਬਣਾਏ ਆ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਹ ਵਾਲੀ ਸੁਵਿਧਾ ਜਿਹੜੀ ਸਾਡੀ ਆਮ ਆਦਮੀ ਕਲੀਨਿਕ ਵਾਲੀ ਰਹੇਗੀ, ਜਿਹੜੇ ਜਿਹੜੇ ਉਸ ਤੋਂ ਬਾਹਰ ਆ, ਜਿਹੜੇ ਸਰਕਾਰੀ ਹਸਪਤਾਲਾਂ ਤੋਂ ਬਾਹਰ ਹੈ, ਉਹਨਾਂ ਦਾ ਨਾਮ ਵੀ ਇਸ ਤਰ੍ਹਾਂ ਰਹੇਗਾ। ਉਹਦੇ ਨਾਲ ਅਸੀਂ ਨਾਂ ਪਿੱਛੇ ਨਹੀਂ, ਸਾਨੂੰ ਤਾਂ ਲੋਕਾਂ ਨੂੰ ਸੁਵਿਧਾ ਮਿਲਣੀ ਚਾਹੀਦੀ ਹੈ। ਜਿਵੇਂ 2 ਕਰੋੜ 70 ਲੱਖ ਲੋਕਾਂ ਨੂੰ, ਲੋਕਾਂ ਦਾ ਬਲੱਡ ਪ੍ਰੈਸ਼ਰ, ਸ਼ੂਗਰ, ਸਾਹ ਦੀਆਂ ਬਿਮਾਰੀਆਂ ਦਾ ਹੋਰ ਇਲਾਜ ਹੋਏਗਾ, ਲੋਕਾਂ ਦੇ ਗੁਰਦੇ ਨਹੀਂ ਫੇਲ ਹੋਣਗੇ, ਲਿਵਰ ਫੇਲੀਅਰ ਨਹੀਂ ਹੋਏਗਾ। ਮੈਨੂੰ ਲੱਗਦਾ ਕਿ ਲੋਕਾਂ ਨੂੰ ਫਾਇਦਾ, ਬੈਨੀਫਿਟ ਹੋਣਾ ਚਾਹੀਦਾ, ਨਾਮ 'ਚ ਕੁਛ।
ਸਰ, ਇੱਕ ਲਾਸਟ ਕੁਐਸਚਨ, ਦਿੱਲੀ ਤੁਸੀਂ ਟੂਰ ਲਾ ਕੇ ਆਏ ਹੋ, ਦਿੱਲੀ ਚੁਣਾਵ ਚੱਲ ਰਿਹਾ, ਅਮਿਤ ਸ਼ਾਹ ਜੀ ਦੇ ਕੁਝ ਕੱਲ ਬਿਆਨ ਆਏ ਸੀਗੇ, ਉਹਨਾਂ ਬਾਰੇ?
ਦੇਖੋ, ਅੱਜ ਨਾ ਜਿਹੜਾ ਹੈਗਾ ਗਣਤੰਤਰ ਦਿਵਸ ਹੈ, ਮੈਂ ਉਹਦੀਆਂ ਵਧਾਈਆਂ ਦਿੰਦਾ। ਅਸੀਂ ਹਰ ਰੋਜ਼ ਰਾਜਨੀਤੀ ਕਰਦੇ ਹਾਂ ਜੀ। ਮੈਂ ਵੀ ਕੱਲ੍ਹ ਨੂੰ ਜਾ ਕੇ ਕਰੂੰਗਾ ਉੱਥੇ, ਮੈਂ ਵੀ ਜਾਊਂਗਾ ਕੱਲ੍ਹ ਨੂੰ, ਮੇਰਾ ਬਿਆਨ ਲੈ ਲਿਓ। ਅੱਜ ਆਪਾਂ ਇੰਨਾ ਕੁ ਰੱਖੀਏ ਕਿ ਆਪਾਂ ਜਿਹੜੇ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਆ, ਉਹਨਾਂ ਨੂੰ ਯਾਦ ਕਰੀਏ, ਆਪਣੇ ਸੰਵਿਧਾਨ ਨੂੰ ਯਾਦ ਕਰੀਏ। ਔਰ ਮੈਂ ਇਹੀ ਕਹੂੰਗਾ ਕਿ ਆਪਣੇ ਜਿਹੜੀ ਸੰਵਿਧਾਨ ਦੀਆਂ ਕਦਰਾਂ ਕੀਮਤਾਂ ਸਾਨੂੰ ਉਹਦੇ ਤੇ ਆਪਾਂ ਇਲੈਕਸ਼ਨਾਂ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ, ਲੀਡਰ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਬਟ ਸਾਨੂੰ ਜਿਹੜੀਆਂ ਸੰਵਿਧਾਨ ਦੀਆਂ ਕਦਰਾਂ ਕੀਮਤਾਂ, ਉਹਨਾਂ ਦੇ ਉੱਤੇ ਜ਼ਰੂਰ ਪਹਿਰਾ ਦੇਣਾ ਚਾਹੀਦਾ, ਜੋ ਸਾਡੇ ਲੀਡਰਾਂ ਨੇ ਸਾਨੂੰ ਦਿੱਤਾ ਜੀ।
ਸਰ।